ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਤਿਲੰਗ ਰਾਗ ਦੇ ਵਿੱਚ 723 ਅੰਗ ਤੇ ਇਹ ਸ਼ਬਦ ਆਉਂਦਾ ਹੈ, ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ। ਕਈ ਵਾਰ ਗ੍ਰੰਥੀ ਸਿੰਘ ਵੀਰ ਭਰਾ ਇਸ ਪਾਵਨ ਪਵਿੱਤਰ ਸ਼ਬਦ ਦਾ ਹੁਕਮਨਾਮਾ ਸਾਹਿਬ ਵੀ ਲੈਂਦੇ ਹਨ। ਸੋ ਕਿੱਥੇ ਵਿਸਰਾਮ ਲਾਉਣੇ ਨੇ, ਇਸ ਦਾ ਉਚਾਰਨ ਕਿਵੇਂ ਕਰਨਾ ਹੈ, ਅੱਜ ਆਪਾਂ ਸਰਵਣ ਕਰਾਂਗੇ। ਤਿਲੰਗ ਮਹੱਲਾ ਪੰਜਵਾਂ, ਘਰ ਪਹਿਲਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਪੈਰ ਦੇ ਵਿੱਚ ਰਾਰਾ ਸ਼ਬਦ ਆ ਜਾਵੇ, ਜਿਵੇਂ ਅੱਖਰ ਰਾਰਾ ਇੱਥੇ ਪੈਰ ਵਿੱਚ ਆਇਆ ਹੈ, ਕਿਉਂਕਿ ਇਹ ਰਾਰਾ ਜਦੋਂ ਪੈਰ ਵਿੱਚ ਹੋਵੇ ਉਹ ਅੱਧਾ ਰਾਰਾ ਹੁੰਦਾ ਹੈ। ਵਾਵਾ ਆ ਜਾਵੇ ਜਾਂ ਕੋਈ ਪੈਰ ਦੇ ਵਿੱਚ ਅੱਖਰ ਆਉਂਦਾ ਤੇ ਜਲਦੀ ਦੇ ਨਾਲ ਉਚਾਰਨ ਹੁੰਦਾ ਹੈ, ਕਿਉਂਕਿ ਬਹੁਤੀ ਵਾਰ ਰਾਰਾ ਹੀ ਪੈਰ ਵਿੱਚ ਆਇਆ ਹੈ, ਜਿਹੜਾ ਵਾਵਾ ਬਹੁਤ ਘੱਟ ਸ਼ਬਦਾਂ ਵਿੱਚ ਆਉਂਦਾ ਹੈ। ਤੇ ਇਸ ਨੂੰ ਪ੍ਰਸਾਦ ਜਲਦੀ ਦੇ ਨਾਲ, ਪ੍ਰਸਾਦ ਨਹੀਂ ਕਹਿਣਾ, ਪ੍ਰਸਾਦ ਪੱਪਾ ਰਾਰਾ ਸੱਸੇ ਕੰਨਾ ਦੱਦੇ ਸਿਆਰੀ, ਰਾਰਾ ਪੂਰਾ ਉਚਾਰਨ ਹੋਵੇਗਾ। ਪਰ ਜੇ ਇੱਥੇ ਸੰਗਤ ਜੀ ਜਲਦੀ ਦੇ ਨਾਲ ਪੜਾਂਗੇ ਤੇ ਅੱਧਾ ਰਾਰਾ ਹੀ ਉਚਾਰਨ ਹੋਵੇਗਾ, ਇਸ ਕਰਕੇ ਜਲਦੀ ਦੇ ਨਾਲ ਉਚਾਰਨ ਕਰਨਾ ਹੈ। ਪ੍ਰਸਾਦ, ਪ੍ਰਸਾਦ ਨਹੀਂ ਕਹਿਣਾ, ਪ੍ਰਸਾਦ। ਖਾਕ ਨੂਰ ਕਰਦੰ, ਕਰਦੰ, ਕਰ ਦੰਗ ਨਹੀਂ ਕਹਿਣਾ। ਇੱਥੇ ਦੱਦੇ ਟਿੱਪੀ ਆ, ਕਈ ਸੰਗਤਾਂ ਕਰਦੰ ਕਰਦੰਗ ਪੜ੍ਹਦੀਆਂ, ਕਰਦੰਗ ਹੁੰਦਾ ਹੈ ਕੱਕਾ ਰਾਰਾ ਦੱਦੇ ਟਿੱਪੀ ਅੱਗੇ ਗੱਗਾ ਲਾ ਦਈਏ, ਫਿਰ ਬਣਦਾ ਕਰਦੰਗ, ਪਰ ਗੱਗਾ ਨਹੀਂ ਉਚਾਰਨ ਕਰਨਾ। ਟਿੱਪੀ ਦੀ ਆਵਾਜ਼ ਬੋਲਦਿਆਂ ਸਾਰ ਉੱਥੇ ਰੁਕ ਜਾਣਾ। ਕਿਵੇਂ ਰੁਕਣਾ ਹੈ? ਕਾ ਖਾਕ ਨੂਰ ਕਰਦੰ, ਕਰਦੰ ਦੰ, ਇਸ ਤਰ੍ਹਾਂ ਉਚਾਰਨ ਕਰਨਾ, ਕਰ ਦੰਗ ਨਹੀਂ ਕਹਿਣਾ। ਜੇ ਆਪਾਂ ਲੰਮਾ ਉਚਾਰਨ ਕਰਾਂਗੇ ਫਿਰ ਗੱਗੇ ਦੀ ਆਵਾਜ਼ ਉਚਾਰਨ ਹੁੰਦੀ ਹੈ, ਕਰਦੰ। ਆਲਮ ਦੁਨੀਆਏ, ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਇੱਥੇ ਕਰਦੰਗ ਤੇ ਉਚਾਰਨ ਕਰਨਾ ਹੈ। ਅਸਮਾਨ ਜਿਮੀ, ਇਹਨੂੰ ਜਿੰਮੀ ਨਹੀਂ ਕਹਿਣਾ, ਅਧਕ ਲਾ ਕੇ ਜਾਂ ਟਿੱਪੀ ਲਾ ਕੇ ਉਚਾਰਨ ਨਹੀਂ ਕਰਨਾ, ਜਿਮੀ। ਅਸਮਾਨ ਜਿਮੀ ਦਰਖਤ ਆਪ ਪੈਦਾਇਸ ਖੁਦਾਈ। ਹੁਣ ਇਹਨੂੰ ਕਈ ਸੰਗਤਾਂ ਪੜ੍ਹ ਜਾਂਦੀਆਂ ਦਰਖਤ, ਦਰਖਤ ਨਹੀਂ ਉਚਾਰਨ ਕਰਨਾ, ਦੱਦਾ ਜਿਹੜਾ ਹੈ ਇਹ ਵੱਖਰਾ ਕਰ ਦੇਣਾ, ਦਰਖਤ, ਦਰਖਤ ਪਾਠ ਉਚਾਰਨ ਕਰਨਾ, ਅਧਕ ਲਾ ਕੇ ਬੋਲਣਾ।
ਅਸਮਾਨ ਜਿਮੀ ਦਰਖਤ ਆਪ ਪੈਦਾਇਸ ਖੁਦਾਏ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਆਬ ਤੇ ਹੈ। ਆਬ ਪਾਣੀ ਨੂੰ ਕਹਿੰਦੇ ਆ। ਅਸਮਾਨ ਜਿਮੀ ਦਰਖਤ ਆਬ ਪੈਦਾਇਸ, ਪੱਪੇ ਦਲਾਵਾਂ ਲੱਗੀਆਂ, ਪੈਦਾਇਸ ਇਕੱਠਾ ਪਾਠ ਹੈ, ਪੈਦਾਇਸ ਖੁਦਾਏ। ਬੰਦੇ ਚਸਮ ਦੀਦੰ ਫਨਾਏ। ਦੀਦੰ ਜਿਵੇਂ ਆਪਾਂ ਪਿੱਛੇ ਉਚਾਰਨ ਕਰਕੇ ਆਏ ਆ ਦੱਦੇ ਟਿੱਪੀ, ਉਵੇਂ ਉਚਾਰਨ ਟਿੱਪੀ ਦੀ ਆਵਾਜ਼ ਉਚਾਰਨ ਕਰਨੀ ਹੈ। ਜਿਹੜਾ ਵਿਸਰਾਮ ਹੈ ਉਹ ਦੀਦੰ ਤੇ ਵਿਸਰਾਮ ਲਾਉਣਾ ਹੈ। ਬੰਦੇ ਚਸਮ ਦੀਦੰ ਫਨਾਏ, ਫਨਾਏ, ਦੀਦੰ ਤੇ ਵਿਸਰਾਮ ਹੈ। ਦੁਨੀਆ ਮੁਰਦਾਰ ਖੁਰਦਣੀ ਗਾਫਲ ਹਵਾਏ ਰਹਾਉ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ, ਖੁਰਦਣੀ ਤੇ ਵਿਸਰਾਮ ਲਾਉਣਾ ਹੈ। ਦੁਨੀਆ ਮੁਰਦਾਰ ਖੁਰਦਨੀ, ਇਹ ਧਿਆਨ ਰੱਖਣਾ ਕਿ ਖੁਰਦਣੀ ਨਹੀਂ ਕਹਿਣਾ, ਨੰਨਾ ਨਹੀਂ, ਨੰਨਾ ਬੋਲਣਾ, ਨਾਣਾ ਨਹੀਂ ਉਚਾਰਨ ਕਰਨਾ, ਖੁਰਦਨੀ ਇਸ ਤਰ੍ਹਾਂ ਉਚਾਰਨ ਕਰਨਾ, ਵਿਸਰਾਮ ਇੱਥੇ ਹੈ। ਗਾਫਲ ਹਵਾਏ, ਹਵਾਏ ਨਹੀਂ ਕਹਿ ਦੇਣਾ, ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ, ਹਵਾਏ ਰਹਾਉ। ਗੈਬਾਨ ਹੈਵਾਨ ਹਰਾਮ ਕੁਸਤਨੀ ਮੁਰਦਾਰ ਬਖੋਰਾਏ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ, ਕੁਸਤਨੀ ਤੇ ਵਿਸਰਾਮ ਲਾਉਣਾ ਹੈ। ਗੈਬਾਨ ਦਲਾਵਾਂ ਲੱਗੀਆਂ, ਹੈਵਾਨ ਇੱਥੇ ਵੀ ਦਲਾਵਾਂ ਲੱਗੀਆਂ, ਹਰਾਮ ਕੁਸਤਨੀ ਮੁਰਦਾਰ ਬਖੋਰਾਏ, ਇਹ ਬਖੋਰਾਏ ਜਿਹੜਾ ਪਾਠ ਹੈ ਇਕੱਠਾ ਹੀ ਉਚਾਰਨ ਕਰਨਾ ਹੈ ਤੇ ਇੱਥੇ ਵਿਸਰਾਮ ਹੈ ਕੁਸਤਨੀ ਤੇ। ਦਿਲ ਕਬਜ ਕਬਜ਼ਾ ਕਾਦਰੋ ਦੋਜਕ ਸਜਾਏ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਕਬਜ਼ਾ ਤੇ ਲਾਉਣਾ ਹੈ। ਦਿਲ ਕਬਜ ਕਬਜ਼ਾ ਕਾਦਰੋ ਦੋਜਕ ਸਜਾਏ, ਇਸ ਤਰ੍ਹਾਂ ਉਚਾਰਨ ਕਰਨਾ ਹੈ ਤੇ ਵਿਸਰਾਮ ਜਿਹੜਾ ਹੈ ਕਬਜ਼ਾ ਤੇ ਹੈ। ਵਲੀ ਨਿਆਮਤ ਬਿਰਾਦਰਾ ਦਰਬਾਰ ਮਿਲਕ ਖਾਨਾਏ। ਇਸ ਪੰਕਤੀ ਦਾ ਵਿਸਰਾਮ ਲੱਗ ਗਿਆ ਬਿਰਾਦਰਾ ਤੇ, ਬਿਰਾਦਰਾ ਤੇ ਵਿਸਰਾਮ ਹੈ। ਇਹਨੂੰ ਵਲੀ ਨਹੀਂ, ਮਤਲਬ ਕਿ ਕੱਸ ਕੇ ਨਹੀਂ ਬੋਲਣਾ, ਵੱਲੀ ਨਹੀਂ ਕਹਿਣਾ, ਵਲੀ ਪੋਲਾ ਉਚਾਰਨ ਕਰਨਾ। ਵਲੀ ਨਿਆਮਤ ਬਿਰਾਦਰਾ ਵਿਸਰਾਮ, ਦਰਬਾਰ ਮਿਲਕ ਖਾ ਨਾਏ, ਖਨਾਏ ਨਹੀਂ ਕਹਿਣਾ, ਖਾ ਨਾਏ ਖੱਖੇ ਕਰਨਾ। ਜਬ ਅਜਰਾਇਲ ਬਸਤਨੀ ਤਬ ਚਿਕਾਰੇ ਬਿਦਾਏ। ਹੁਣ ਚੱਚੇ ਨੂੰ ਸਿਆਰੀ ਹੈ ਸੰਗਤ ਜੀ, ਇਹ ਚੱਚੇ ਦੇ ਲਾਂ ਲਾ ਕੇ ਉਚਾਰਨ ਨਹੀਂ ਕਰਨੀ, ਸਿਹਾਰੀ ਦੀ ਆਵਾਜ਼ ਕਰਨੀ ਤੇ ਜਿਹੜਾ ਵਿਸਰਾਮ ਹੈ ਬਸਤਨੀ ਤੇ ਹੈ। ਜਬ ਅਜਰਾਇਲ ਬਸਤਨੀ ਤਬ ਚਿਕਾਰੇ ਵਿਦਾਈ। ਹਵਾਲ ਹਵਾਲ ਮਾਲੂਮ ਕਰਦੰ ਪਾਕ ਅੱਲਾਹ। ਇੱਥੇ ਹੁਣ ਅਧਕ ਲਾ ਕੇ ਬੋਲਣਾ ਹੈ, ਅੱਲਾਹ ਕੱਸ ਕੇ ਬੋਲਣਾ, ਭਾਵ ਅੱਲਾਹ ਕਿ ਹਾਹਾ ਵੀ ਉਚਾਰਨ ਹੋਵੇ, ਹਾਹੇ ਨੂੰ ਕੋਈ ਮਾਤਰਾ ਨਹੀਂ ਬੋਲਣੀ, ਹਾਹਾ ਮੁਕਤਾ ਹੀ ਬੋਲਣਾ ਹੈ। ਅੱਲਾਹ ਹਵਾਲ ਮਾਲੂਮ ਕਰਦੰ ਪਾਕ ਅੱਲਾਹ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ, ਕਰਦੰਗ ਤੇ ਵਿਸਰਾਮ ਲਾਉਣਾ ਹੈ, ਪਾਕ ਅੱਲਾਹ। ਬੁੱਗੋ, ਇਹ ਧਿਆਨ ਰੱਖਣਾ, ਇਹ ਜਿਹੜਾ ਬੁੱਗੋ ਪਾਠ ਹੈ ਪੋਲਾ ਹੈ, ਕੱਸ ਕੇ ਅਧਕ ਲਾ ਕੇ ਉਚਾਰਨ ਨਹੀਂ ਕਰਨਾ। ਬੁੱਗੋ ਨਾਨਕ ਅਰਦਾਸ ਵਿਸਰਾਮ, ਪੇਸ ਦਰਵੇਸ਼ ਬੰਦਾਹ। ਬੰਦਾਹ ਥੋੜਾ ਦੱਦੇ ਨੂੰ ਕੰਨਾ ਜਿਹੜਾ ਲੱਗਾ ਹੈ ਇਹ ਲੰਮਾ ਕਰਕੇ ਉਚਾਰਨ ਕਰਨਾ ਹੈ, ਬੰਦਾਹ। ਇਸ ਤਰ੍ਹਾਂ ਫਿਰ ਹਾਹਾ ਮੁਕਤਾ ਬੋਲਿਆ ਜਾਵੇਗਾ। ਬੁੱਗੋ ਇਹ ਪੋਲਾ ਪਾਠ ਹੈ। ਬੁੱਗੋ ਨਾਨਕ ਅਰਦਾਸ ਵਿਸਰਾਮ, ਪੇਸ਼ ਦਰਵੇਸ਼ ਬੰਦਾਹ, ਇਸ ਤਰ੍ਹਾਂ ਉਚਾਰਨ ਕਰਨਾ। ਸੋ ਸੰਗਤ ਜੀ, ਆਪ ਜੀ ਨੇ ਸਾਰੀ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।